ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਕੋਟਨ ਕੋਟ ਨਮਨ। ਅੱਜ ਅਸੀਂ ਡਾਕਟਰ ਅੰਬੇਡਕਰ ਜੀ ਨੂੰ ਸ਼ਰਧਾਂਜਲੀ ਭੇਂਟ ਕਰਨ ਦੇ ਲਈ ਪੰਜਾਬ ਦੇ ਸਾਰੇ ਵਰਕਰਾਂ, ਆਗੂਆਂ, ਬੁੱਧੀਜੀਵੀਆਂ ਨੂੰ ਸੱਦਾ ਦਿੱਤਾ ਹੈ ਕਿ ਉਹ ਜਿੱਥੇ-ਜਿੱਥੇ ਵੀ ਆਪਣੇ ਪਿੰਡਾਂ 'ਚ ਬੈਠੇ ਆ, ਬੀਐਸਪੀ ਦੇ ਐਕਟਿਵ, ਇਫੈਕਟਿਵ ਵਰਕਰ, ਲੀਡਰਸ਼ਿਪ, ਉਹ ਸਾਰੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਅੱਜ ਸ਼ਰਧਾਂਜਲੀ ਸਮਾਗਮ ਕਰਨ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਸ਼ਰਧਾਂਜਲੀ ਭੇਂਟ ਕਰਕੇ ਉਸ ਸੰਘਰਸ਼ ਵੱਲ ਨੂੰ ਵਧਣ। ਆਪਣੇ ਆਪਣੇ ਪਿੰਡਾਂ 'ਚ ਬਹੁਜਨ ਸਮਾਜ ਪਾਰਟੀ ਦੇ ਮਹੱਲਿਆਂ ਦੇ ਵਿੱਚ ਯੂਨਿਟ ਅੱਜ ਬਣਾਉਣ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜੋ ਕਿਹਾ ਸੀ ਕਿ ਰਾਜ ਸ਼ਕਤੀ ਇੱਕ ਐਸੀ ਚਾਬੀ ਹੈ ਜਿਹਦੇ ਨਾਲ ਹਰ ਸਮੱਸਿਆ ਦਾ ਤਾਲਾ ਖੁੱਲ ਸਕਦਾ, ਉਹ ਰਾਜ ਸ਼ਕਤੀ ਦੀ ਚਾਬੀ ਹਾਸਲ ਕਰਨੇ ਦੇ ਲਈ ਜਿੱਥੇ ਸੰਗਠਨ ਬਣਾਉਣਾ ਹੈ, ਉੱਥੇ ਆਪਾਂ ਨੀਲਾ ਝੰਡਾ ਆਪਾਂ ਫੋਟੋਆਂ ਕਰਕੇ ਸੋਸ਼ਲ ਮੀਡੀਆ ਤੇ ਪਾਈਏ ਔਰ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਤੱਕ ਸਾਹਿਬ ਕਾਂਸ਼ੀ ਰਾਮ ਔਰ ਭੈਣ ਕੁਮਾਰੀ ਮਾਇਆਵਤੀ ਜੀ ਦੀ ਅਗਵਾਈ ਦੇ ਵਿੱਚ ਇਹ ਅੰਦੋਲਨ ਆਪਣੀ ਮੰਜ਼ਿਲ ਵੱਲ ਨੂੰ ਵਧੇ ਔਰ ਜੋ ਸਾਹਿਬ ਕਾਂਸ਼ੀ ਰਾਮ ਜੀ ਨੇ ਆਪਣੀ ਜ਼ਿੰਦਗੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਅੰਦੋਲਨ ਨੂੰ ਮੰਜ਼ਿਲ ਤੱਕ ਲਿਜਾਣ ਲਈ ਲਗਾਈ ਹੈ, ਆਪਾਂ ਅੱਜ ਉਹ ਸੁਪਨਾ ਪੂਰਾ ਕਰਨ ਦਾ ਸੰਕਲਪ ਲੈ ਕੇ ਅੱਗੇ ਵਧੀਏ। ਭੈਣ ਜੀ ਦੀ ਲੀਡਰਸ਼ਿਪ 'ਚ ਅਸੀਂ ਪੰਜਾਬ 'ਚ ਔਰ ਦੇਸ਼ ਦੇ ਵਿੱਚ ਸਮਾਜਿਕ ਔਰ ਆਰਥਿਕ ਬਦਲਾਅ ਵੱਲ ਨੂੰ ਵਧਣਾ। ਧੰਨਵਾਦ। ਜੈ ਭੀਮ, ਜੈ ਭਾਰਤ।